ਅੱਠ ਵਜੇ ਦਾ ਟਾਈਮ ਆ। ਬਾਹਰ ਮੌਸਮ ਦੇਖੋ ਕਿੰਨਾ ਸੋਹਣਾ ਹੋਇਆ ਪਿਆ। ਬਾਰਿਸ਼ ਹੋ ਕੇ ਹਟੀ ਆ ਰਾਤ। ਬੱਦਲ ਹਜੇ ਵੀ ਹੈਗੇ, ਮੈਨੂੰ ਲੱਗਦਾ ਮੀਂਹ ਆਊਗਾ ਦੁਬਾਰਾ। ਮੋਰ ਦੇਖੋ, ਮੋਰ ਬੋਲ ਰਹੇ ਨੇ। ਇਹੋ ਜਿਹੇ ਮੌਸਮ ਦੇ ਵਿੱਚ ਫਿਰ ਜਦੋਂ ਚਾਹ ਮਿਲ ਜੇ ਗਰਮ ਗਰਮ, ਉਹਦਾ ਮਜ਼ਾ ਹੀ ਦੁੱਗਣਾ ਹੋ ਜਾਂਦਾ। ਨਾਲ ਰਾਗੀ ਦੇ ਬਿਸਕੁਟ ਘਰੇ ਬਣਾਏ ਨੇ ਅਸੀਂ, ਇਹ ਰਾਗੀ ਤੇ ਕੋਦਰੇ ਦੇ ਆਟੇ ਦੇ। ਹੈਲਦੀ ਨੇ, ਟੇਸਟੀ ਨੇ ਬਹੁਤ। ਬਹੁਤ ਸੋਹਣਾ ਮੌਸਮ ਹੋਇਆ ਪਿਆ। ਤੁਸੀਂ ਵੀ ਇੰਜੋਏ ਕਰੋ ਚਾਹ ਦੇ ਨਾਲ ਬਿਸਕੁਟ। ਆਹ ਸਾਡੀ ਤੋਰੀਆਂ ਦੀ ਵੇਲ ਦੇਖ ਲਓ ਕਿੱਥੇ ਚੜ ਗਈ ਹੋਈ। ਜਿਸ ਨੇ ਤੋਰੀਆਂ ਖਾਣੀਆਂ ਹੋਣ ਆ ਸਕਦਾ। ਤੁਹਾਨੂੰ ਇਹਦੇ ਵਾਸਤੇ ਖੰਭੇ ਦੇ ਉੱਪਰ ਚੜਨਾ ਪਊਗਾ। ਫੁੱਲ ਫਲ ਲੱਗ ਗਏ ਵੈਸੇ, ਹਜੇ ਤੋਰੀਆਂ ਤਾਂ ਨਹੀਂ ਲੱਗੀਆਂ। ਫੈਲ ਗਈ ਇਹ ਸਾਰੇ ਕਿਤੇ ਫੈਲ ਗਈ, ਹੁਣ ਦਿਖ ਨਹੀਂ ਰਹੀ। ਪਰਲੇ ਪਾਸੇ ਨਾ ਤਾਰ ਦੇ ਉੱਪਰ ਵੀ ਜਾ ਰਹੀ ਹੈਗੀ। ਫਿਰ ਕਦੇ ਦਿਖਾਵਾਂਗੇ ਨੀਚੇ ਜਾ ਕੇ। ਤਾਰ ਦੇ ਉੱਪਰ, ਸਾਰੀ ਤਾਰ ਦੇ ਉੱਪਰ, ਬਿਜਲੀ ਦੀ ਤਾਰਾਂ ਦੇ ਉੱਪਰ ਚੜ ਗਈ ਵੇਲ। ਦੱਸ ਬੰਦਾ ਇੱਥੋਂ ਕਿਵੇਂ ਤੋੜੂਗਾ ਭਲਾ? ਆਹ ਵੀਡੀਓ ਪਈ ਸੀ ਮੇਰੇ ਕੋਲ, ਪਹਿਲਾਂ ਦੀ ਬਣਾਈ ਸੀ। ਦੇਖੋ ਕਿੱਥੇ ਚੜ ਗਈ ਖੰਭੇ, ਇਧਰੋਂ ਖੰਭੇ ਤੇ, ਇਧਰੋਂ ਤਾਰ ਦੇ ਉੱਪਰ ਜਾ ਰਹੀ ਹੈ। ਪਤਾ ਨਹੀਂ ਕਿੱਥੇ ਰੁਕੂ। ਆਹ ਦੇਖੋ।